ਸਾਰੇ ਹੀ ਸਾਹਿਤਕਾਰਾਂ ਦਾ, ਕਲਾਕਾਰਾਂ ਦਾ ਸਤਿਕਾਰ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਗਭਗ ਬਾਈ ਤੇਈ ਕਲਾ ਪ੍ਰੇਮੀਆਂ ਨੇ ਆਪੋ ਆਪਣੀਆਂ ਪੇਸ਼ਕਾਰੀਆਂ ਪੇਸ਼ ਕੀਤੀਆਂ, ਵੱਖੋ ਵੱਖਰੇ ਰੰਗ ਸੀਗੇ। ਮਾਵੀ ਸਾਹਿਬ ਨੇ ਜਿਵੇਂ ਦੱਸਿਆ ਸੀ ਵੀ ਹਰ ਇੱਕ ਹੀਰਾ ਹੀ ਆ, ਹਰ ਇੱਕ ਦਾ ਆਪਣਾ ਹੀ
ਹਾਂ, ਸਿੱਧੂ ਸਾਹਿਬ ਲਿਆਓ, ਫੜਾਓ, ਮੈਨੂੰ ਫੜਾ ਦਿਓ, ਉਹਨੂੰ ਕਹੋ ਬਾਅਦ ਦਿੰਦੇ ਆ, ਗੱਲ ਸੁਣ ਲਈਏ।
ਵੱਖਰਾ ਰੰਗ, ਵੱਖੋ ਵੱਖਰੇ ਵਿਸ਼ੇ।
ਕਿੰਨੇ ਹੈ?
ਮੈਂ ਬਾਅਦ 'ਚ ਇੱਕ ਗੀਤ ਵੀ ਸੁਣਾਉਂਗਾ ਤੇ ਪਹਿਲਾਂ ਮੈਂ ਕੁਝ ਲਾਈਨਾਂ ਪ੍ਰਧਾਨਗੀ ਦੇ ਤੌਰ ਤੇ ਜਿਵੇਂ ਬੋਲਣੀਆਂ ਹੁੰਦੀਆਂ ਨੇ ਕਿ ਸਾਡੀ ਸਾਹਿਤ ਸਭਾ ਜੋ ਕਿ ਸਾਹਿਤ ਵਿਗਿਆਨ ਕੇਂਦਰ ਹੈ, ਇਹਦਾ ਇਤਿਹਾਸ ਤਾਂ ਕਾਫੀ ਲੰਬਾ, ਪਰ ਮੈਨੂੰ ਇਹਦੇ ਨਾਲ ਜੁੜੇ ਨੂੰ ਛੇ ਸੱਤ ਸਾਲ ਹੋਏ ਆ। ਮੈਂ ਹੋਰ ਵੀ ਕਈ ਸਾਹਿਤ ਸਭਾਵਾਂ ਜਾਣਾ ਟਰਾਈ ਸਿਟੀ ਦੇ ਵਿੱਚ, ਪਰ ਜੋ ਮੈਂਬਰਾਂ ਦਾ ਇੱਥੇ ਮੇਲ ਮਿਲਾਪ, ਇੱਥੇ ਜੋ ਇਹਨਾਂ ਦਾ ਆਪਸੀ ਪਰਿਵਾਰਕ ਸਾਂਝ, ਪਿਆਰ ਮੁਹੱਬਤ ਆ, ਉਹ ਬਾਕੀ ਸਭਾਵਾਂ 'ਚ ਬਹੁਤ ਘੱਟ ਮਿਲਣ ਨੂੰ ਦੇਖਣ ਨੂੰ ਮਿਲੀ ਹੈ। ਸਮਾਜ ਨੂੰ ਸੁਚੱਜੀ ਸੇਧ ਦੇਣ ਵਿੱਚ ਸਾਹਿਤਕਾਰ ਦਾ ਬਹੁਤ ਵਡਮੁੱਲਾ ਯੋਗਦਾਨ ਹੁੰਦਾ। ਸਾਹਿਤਕਾਰ ਸਮਾਜਿਕ ਚੀਰ ਫਾੜ ਕਰਦਾ ਤੇ ਲੋਕਾਂ ਦਾ ਦੁੱਖ ਬਣਾਉਂਦਾ। ਇੱਕ ਚੰਗਾ ਸਾਹਿਤਕਾਰ ਲੋਕਾਂ ਦਾ ਰੋਲ ਮਾਡਲ ਬਣਦਾ, ਲੋਕ ਉਹਦੇ ਤੇ ਵਿਸ਼ਵਾਸ ਕਰਦੇ ਆ, ਕਈ ਉਹਨੂੰ ਰੱਬ ਵਾਂਗੂ ਮੰਨਦੇ ਆ, ਕਈ ਉਹਦੀ ਕਸਮ ਖਾਂਦੇ ਆ, ਰੱਬ ਉਹਨੂੰ ਪੂਜਦੇ ਆ। ਉਹਦੀਆਂ ਲਿਖੀਆਂ ਹੋਈਆਂ ਕਈ ਗੱਲਾਂ ਅਖਾਣ ਦੇ ਤੌਰ ਤੇ ਵਰਤਦੇ ਆ, ਜਿਵੇਂ ਆਪਾਂ ਵਾਰਿਸ ਸ਼ਾਹ ਦੀਆਂ ਕਈ ਲਿਖੀਆਂ ਹੋਈਆਂ ਗੱਲਾਂ ਕਿ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਜਿਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਵਾਰਿਸ ਸ਼ਾਹ ਛਪਾਈਏ ਖਲਕ ਪਾਸੋਂ, ਭਾਵੇਂ ਆਪਣਾ ਹੀ ਗੁੜ ਖਾਵੀਏ ਜੀ। ਬਿਨਾਂ ਮੁਰਸ਼ਿਦਾਂ ਰਾਹ ਨਾ ਹੱਥ ਆਵੇ, ਦੁੱਧ ਬਾਝ ਨਾ ਰਿੱਝਦੀ ਖੀਰ ਮੀਆਂ। ਵਾਰਿਸ ਸ਼ਾਹ ਨਾ ਦੱਬੀਏ ਮੋਤੀਆਂ ਨੂੰ, ਫੁੱਲ ਅੱਗ ਦੇ ਵਿੱਚ ਨਾ ਸਾੜੀਏ ਜੀ। ਸਾਢੇ ਤਿੰਨ ਹੱਥ ਬਿਲਖ ਜ਼ਮੀਨ ਤੇਰੀ, ਵਾਰਿਸ ਸ਼ਾਹ ਕਿਉਂ ਬਣੇ ਬਲਾਣਿਆਂ ਨੂੰ। ਸਾਹਿਤ ਆਮ ਭਾਸ਼ਾ 'ਚ ਸਿਰਜਿਆ ਜਾਣਾ ਚਾਹੀਦਾ। ਕੋਈ ਵੀ ਰਚਨਾ, ਕਵਿਤਾ, ਗੀਤ, ਨਾਵਲ, ਕਹਾਣੀ ਜੋ ਲੋਕਾਂ ਦੇ ਦੁੱਖਾਂ ਦੀ ਬਾਤ ਪਾਵੇ, ਦਸ਼ਾ ਹੀ ਨਾ ਦੱਸੇ ਦਿਸ਼ਾ ਵੀ ਦੇਵੇ, ਇਹਦੇ ਵਿੱਚ ਕੋਈ ਮੈਸੇਜ ਵੀ ਹੋਵੇ, ਉਹਨੂੰ ਸਾਰਥਕ ਸਾਹਿਤ ਮੰਨਿਆ ਜਾਂਦਾ। ਭਾਵੇਂ ਤੁਹਾਡੀ ਕਹੀ ਹੋਈ ਗੱਲ ਜਾਂ ਲਿਖੀ ਹੋਈ ਗੱਲ ਵਿੱਚ ਕੋਈ ਵਿਰੋਧਤਾ ਜਾਂ ਬਗਾਵਤ ਆ, ਪਰ ਫਿਰ ਵੀ ਸ਼ਬਦਾਂ ਦੀ ਮਰਿਆਦਾ ਹੋਣੀ ਚਾਹੀਦੀ ਹੈ। ਮਨੁੱਖੀ ਕਦਰਾਂ ਕੀਮਤਾਂ ਸੱਤਾ ਦੇ ਅਨੁਕੂਲ ਨਹੀਂ ਹੁੰਦੀਆਂ। ਸਾਹਿਤ ਕਦੇ ਵੀ ਸੱਤਾ ਦੇ ਇਰਾਦਿਆਂ ਅਨੁਸਾਰ ਨਹੀਂ, ਸਗੋਂ ਆਮ ਲੋਕਾਂ ਦੀ ਆਵਾਜ਼ ਹੁੰਦੀ ਹੈ। ਮਿਹਨਤਕਸ਼ ਲੁੱਟ ਦਾ ਸ਼ਿਕਾਰ ਹੁੰਦਾ ਹੈ, ਬਾਰ-ਬਾਰ ਲੁਟੇਰਿਆਂ ਵਿਰੁੱਧ ਉੱਠਦਾ, ਬੋਲਦਾ, ਲੜਦਾ ਤੇ ਕੁਚਲਿਆ ਜਾਂਦਾ।
ਉਹ ਫਿਰ ਉੱਠ ਕੇ ਲੜਦਾ ਤੇ ਸਮੇਂ ਦੇ ਹਾਕਮਾਂ ਨੂੰ ਜਵਾਬ ਦਿੰਦਾ ਰਹਿੰਦਾ। ਇਹ ਜਵਾਬ ਲਗਾਤਾਰ ਦੇਣਾ ਪੈਂਦਾ। ਕੋਈ ਵੀ ਸੰਘਰਸ਼ ਆਖਰੀ ਸੰਘਰਸ਼ ਨਹੀਂ ਹੋ ਸਕਦਾ। ਮਨੁੱਖਤਾ ਨੂੰ ਮਨੁੱਖ ਤੋਂ ਬਚਾਉਣ ਦੀ ਲੋੜ ਹੈ। ਇਹ ਲੜਾਈ ਸਦਾ ਚੱਲਦੀ ਰਹਿੰਦੀ ਹੈ, ਚੱਲਦੀ ਰਹੇਗੀ। ਜ਼ਿੰਦਗੀ ਇੱਕ ਸੰਘਰਸ਼ ਹੈ ਜੋ ਕਦੇ ਖਤਮ ਨਹੀਂ ਹੁੰਦਾ। ਉਹ ਜ਼ਿੰਦਗੀ ਹੀ ਕੀ ਜਿਸ ਵਿੱਚ ਸੰਘਰਸ਼ ਨਹੀਂ ਹੈ।
ਹੂੰ।
ਹੁਣ ਮੈਂ ਤੁਹਾਨੂੰ ਇੱਕ ਨਜ਼ਮ ਸੁਣਾਉਣਾ।
ਬਿਲਕੁਲ।
ਸੁਰਜੀਤ ਪਾਤਰ ਸਾਹਿਬ ਦਾ ਪਿੱਛੇ ਚੌਦਾਂ ਜਨਵਰੀ ਨੂੰ ਜਨਮ ਦਿਨ ਸੈਲੀਬ੍ਰੇਟ ਕੀਤਾ ਅਸੀਂ ਆਪਣੇ ਕਲਾ ਭਵਨ ਦੇ ਵਿੱਚ। ਉਹਨਾਂ ਦੀ ਨਜ਼ਮ ਹੈ। ਹਨੇਰਾ ਨਾ ਸਮਝੇ ਕਿ ਚਾਨਣ ਡਰ ਗਿਆ ਹੈ,
ਹੂੰ।
ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ।
ਹੂੰ।
ਹਨੇਰਾ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ ਆਸ ਭਰੀਆਂ, ਬਾਲ ਜੋਤਾਂ ਆਸ ਭਰੀਆਂ ਮਾਣ ਮੱਤੀਆਂ। ਉੱਠ ਜਗਾ ਦੇ ਤੂੰ ਉੱਠ ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ। ਮੰਨਿਆ ਕਿ ਰਾਜ ਹਨੇਰੇ ਦਾ ਹੈ ਹਠੀਲਾ, ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ।
ਹੂੰ। ਹੂੰ।
ਮੰਨਿਆ ਕਿ ਰਾਜ ਹਨੇਰੇ ਦਾ ਹੈ ਹਠੀਲਾ, ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ। ਕਾਲਿਆਂ ਸਫਿਆਂ ਤੇ ਸਤਰਾਂ, ਕਾਲਿਆਂ ਸਫਿਆਂ ਤੇ ਸਤਰਾਂ ਲਾਲ ਰਤੀਆਂ। ਉੱਠ ਜਗਾ ਦੇ ਤੂੰ ਉੱਠ ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ। ਬਾਬ ਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ,
ਹੂੰ।
ਪਤ ਚੜਾਨੇ ਝਾੜਨੇ ਮੁੜ ਮੁੜ ਕੇ ਪੱਤੇ। ਬਾਬ ਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ, ਪਤ ਚੜਾਨੇ ਝਾੜਨੇ ਮੁੜ ਮੁੜ ਕੇ ਪੱਤੇ। ਮੁੜ ਫੁੱਟ ਪੈਣ ਹੋ ਕੇ, ਮੁੜ ਫੁੱਟ ਪੈਣ ਹੋ ਕੇ ਦੂਣ ਸਵਾਈਆਂ ਨੇ ਪੱਤੀਆਂ। ਉੱਠ ਜਗਾ ਦੇ ਤੂੰ ਉੱਠ ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ। ਪੌਣਾਂ 'ਚ ਵੱਧ ਰਹੀ ਨਿੱਤ, ਪੌਣਾਂ 'ਚ ਵੱਧ ਰਹੀ ਬਿਸ ਤੋਂ ਨਾ ਡਰਦੇ।
ਹੂੰ।
ਬਿਰਖ ਬੂਟੇ ਆਪਣਾ ਹੈ ਕਰਮ ਰੋਜ਼ ਕਰਦੇ। ਨਿਤ ਪੌਣਾਂ 'ਚ ਵੱਧ ਰਹੀ ਬਿਸ ਤੋਂ ਨਾ ਡਰਦੇ।
ਬਿਰਖ ਬੂਟੇ ਆਪਣਾ ਹੈ ਕਰਮ ਰੋਜ਼ ਕਰਦੇ, ਜ਼ਹਿਰਾਂ ਨੂੰ ਅੰਮ੍ਰਿਤ, ਜ਼ਹਿਰਾਂ ਨੂੰ ਅੰਮ੍ਰਿਤ ਵਿੱਚ ਬਦਲ ਦੇਣ ਪੱਤੀਆਂ। ਉੱਠ ਜਗਾ ਦੇ, ਤੂੰ ਉੱਠ ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ, ਮਾਣ ਮੱਤੀਆਂ ਲਾਲ ਰਤੀਆਂ।
ਬਹੁਤ ਵਧੀਆ।
ਬਹੁਤ ਖੂਬ, ਬਹੁਤ ਅੱਛਾ ਜੀ।
ਮੈਂ ਹੁਣ ਸਾਡੇ ਬੇੜੇ ਦੇ ਮਲਾਹ।